ਸਾਰਿਆਂ ਤੋਂ ਪਹਿਲਾਂ ਸਾਰੇ ਭਰਾਵਾਂ ਤੋਂ ਸਤਿ ਸ਼੍ਰੀ ਅਕਾਲ ਜੀ। ਵੀਰ ਜੀ, ਪਿੰਡ ਮੇਰਾ ਮਹਿਦੀਪੁਰ, ਨਾਮ ਮੇਰਾ ਸੋਨੂ, ਠੀਕ ਆ। ਮਹਿਦੀਪੁਰ ਪਿੰਡ ਕਹਿ ਲਓ ਵੀ ਕਸੂਰ ਦੀ ਲੋਕੇਸ਼ਨ ਮਾਰੋਗੇ ਤਾਂ ਫਿਰ ਸਾਡਾ ਪਿੰਡ ਲੱਭਦਾ। ਤਿੰਨਾਂ ਦਿਸ਼ਾਵਾਂ ਨੂੰ ਸਾਨੂੰ pakistan ਲੱਗਦਾ ਜੀ, ਵਿਚਾਲੇ ਸਾਡਾ ਪਿੰਡ ਆ ਤੇ ਸਿਰਫ 1 ਕਿਲੋਮੀਟਰ ਦਾ ਏਰੀਆ ਜਿੱਥੋਂ ਅਸੀਂ ਨਿਕਲ ਸਕਦੇ ਹਾਂ ਵੀ ਦੋ ਪੁਲ ਬਣੇ ਹੋਏ ਆ, ਵਿਚਾਲੇ ਡਰੇਨ ਨਿਕਲਦੀ ਆ, ਡਰੇਨ ਵਿੱਚ ਪਾਣੀ ਚੱਲਦਾ। ਯਾਨੀ ਕੰਡੀਸ਼ਨ ਬਹੁਤ ਹੀ ਸਾਡੀ ਮਾੜੀ ਕਹਿ ਸਕਦੇ ਹੋ, ਜਮਾਂ ਬਾਰਡਰ ਦੇ ਉੱਤੇ। ਤੇ ਜਿਹੜੇ ਆ ਮੇਰੇ ਭਰਾਵਾਂ ਨੂੰ ਬੜਾ ਸ਼ੌਂਕ ਚੜਿਆ ਨਾ ਵੀ ਜੰਗ ਜੰਗ ਲਾ ਦੋ, ਬਦਲਾ ਲੈਣਾ ਬਦਲਾ ਲੈਣਾ, ਉਹ ਸ਼ਹਿਰਾਂ ਦੇ ਵਿੱਚ ਬੈਠੇ ਵੀਰ ਜੀ 5 ਸਟਾਰ ਹੋਟਲਾਂ ਵਿੱਚ ਪੈਗ ਲਾ ਕੇ ਨਾ ਚਿਕਨ ਨਾਲ ਪੈਗ ਤੇ ਬੜੀਆਂ ਗੱਲਾਂ ਆਉਂਦੀਆਂ ਵਾ। ਤੇ ਵੀਰ ਜਦੋਂ ਬਾਰਡਰ ਦੇ ਉੱਤੇ ਰਹੀਏ ਨਾ ਫਿਰ ਪਤਾ ਲੱਗਦਾ ਇਹ ਬਾਰਡਰ ਦੀ ਜ਼ਿੰਦਗੀ ਕਿੱਦਾਂ ਦੀ ਆ ਤੇ ਕਿੱਦਾਂ ਦੀ ਨਹੀਂ ਆ, ਠੀਕ ਹੈ ਨਾ ਵੀਰ ਜੀ। ਇੱਥੇ ਸਾਡਾ ਤਾਂ ਰੋਜ਼ ਦਾ ਕੰਮ ਵੀਰ, ਸਾਡੀ ਤਾਂ ਰੋਜ਼ ਦੀ ਜੰਗ ਆ। ਸਾਡੀਆਂ ਜ਼ਮੀਨਾਂ ਤਾਰੋਂ ਪਾਰ ਆ pakistan ਸਾਈਡ ਤੇ, ਸਾਨੂੰ ਰੋਜ਼ ਐਂਟਰੀ ਲਵਾ ਕੇ ਤਾਰੋਂ ਪਾਰ ਜਾਣਾ ਪੈਂਦਾ ਵਾ। ਸਾਡੇ ਆਇਡੈਂਟੀ ਕਾਰਡ ਬਕਾਇਦਾ ਬਣੇ ਹੋਏ ਆ ਤੇ ਅਸੀਂ ਆਇਡੈਂਟੀ ਕਾਰਡ ਦੇ ਹੀ ਪ੍ਰੂਫ ਦਿੱਤੇ ਹੋਏ ਆ ਆਪਣੇ ਵੀ ਕਿੱਥੋਂ ਦੇ ਹੈਗੇ ਨੇ ਕਿੱਥੋਂ ਦੇ ਨਹੀਂ ਆ, ਤੇ ਅਸੀਂ ਫਿਰ ਤਾਰੋਂ ਪਾਰ ਲੰਘਦੇ ਹਾਂ ਤਾਂ ਆਪਦੀ ਖੇਤੀ ਕਰਦੇ ਆ। ਤੇ ਜਿਹੜੇ ਮੇਰੇ ਭਰਾਵਾਂ ਨੂੰ ਬੜਾ ਸ਼ੌਂਕ ਚੜਿਆ ਨਾ ਵੀ ਵੀਰ ਜੀ ਵੀ ਅਸੀਂ ਜੰਗ ਲੜਨੀ ਆ, ਬਦਲਾ ਲੈਣਾ ਬਦਲਾ ਲੈਣਾ, ਉਹ ਵੀਰ ਜੀ ਇੱਥੇ ਸਾਡੇ ਬਾਰਡਰ ਕੋਲ ਆਓ, ਕਮਰਾ ਫ੍ਰੀ, ਰੋਟੀ ਫ੍ਰੀ, ਜਿੰਨੇ ਦਿਨ ਰਹੋਗੇ ਭਾਵੇਂ ਸਾਰਾ ਪਰਿਵਾਰ ਆ ਜਾਓ, ਕੋਈ ਟੈਨਸ਼ਨ ਨਹੀਂ ਆ। ਪਰ ਵੀਰ ਕਹਿੰਦੇ 4 ਰਾਤਾਂ ਸਾਡੇ ਕੋਲ ਕੱਟ ਕੇ ਤਾਂ ਵੇਖੋ। ਪਰ ਵੀਰ ਜੀ ਜਦੋਂ ਗੋਲੀ ਦੇ ਥੱਲੇ ਰਹਿਣਾ ਪਵੇ ਨਾ ਫਿਰ ਪਤਾ ਲੱਗਦਾ ਵੀ ਜੰਗ ਕੀ ਹੁੰਦੀ ਆ। ਤੇ ਐਵੇਂ ਹਵਾ ਨਾ ਕਰੀ ਜਾਇਆ ਕਰੋ, ਸ਼ਹਿਰਾਂ ਵਿੱਚ ਬੈਠੇ ਜੰਗ ਲਾ ਦਿਓ ਜੰਗ ਲਾ ਦਿਓ, ਬਦਲਾ ਲੈਣਾ ਬਦਲਾ ਲੈਣਾ। ਵੀਰ ਮਾੜਾ ਕੋਈ ਮੁਲਕ ਨਹੀਂ ਹੁੰਦਾ ਯਾਰ, ਮੁਲਕ ਸਾਰੇ ਚੰਗੇ ਹੁੰਦੇ ਆ। ਜਿਹੜੇ ਮੁਲਕ ਦੇ ਸ਼ਾਸਨ ਕਰਤਾ ਹੁੰਦੇ ਆ ਨਾ, ਜਿਹੜੇ ਮੁਲਕ ਦੇ ਲੀਡਰ ਹੁੰਦੇ ਆ, ਉਹ ਗੰਦੇ ਹੁੰਦੇ ਆ। ਮੁਲਕ ਕੋਈ ਗੰਦਾ ਨਹੀਂ ਹੁੰਦਾ। ਸਾਲੇ ਵੋਟਾਂ ਬਟੋਰਨ ਦੇ ਚੱਕਰ ਦੇ ਵਿੱਚ ਆਪਣੇ ਜਵਾਨਾਂ ਨੂੰ ਸ਼ਹੀਦ ਕਰਾਉਂਦੇ ਨੇ। ਉਹਨਾਂ ਮਾਵਾਂ ਨੂੰ ਪੁੱਛੋ ਜਿਨ੍ਹਾਂ ਦੇ ਪੁੱਤ ਬਕਸਿਆਂ ਵਿੱਚ ਪੈਕ ਹੋ ਕੇ ਆਉਂਦੇ ਨੇ ਵੀ ਪੁੱਤ ਕੀ ਚੀਜ਼ ਹੁੰਦਾ। ਇਹ ਸਾਰੇ ਛੜੇ ਆ, ਜਿੰਨੇ ਆਪਣੇ ਦੇਸ਼ ਚਲਾਉਂਦੇ ਆ, ਉਹਨਾਂ ਦੇ ਦੇਸ਼ ਚਲਾਉਂਦੇ ਆ, ਸਾਰੇ ਹੀ ਛੜੇ ਆ, ਨਾ ਕਿਸੇ ਦਾ ਧੀ ਤੇ ਨਾ ਕਿਸੇ ਦਾ ਪੁੱਤ। ਤੇ ਵੀਰੋ ਮੇਰਿਓ, ਮੈਂ ਜ਼ਿਆਦੀਆਂ ਗੱਲਾਂ ਤਾਂ ਨਹੀਂ ਕਰਨਾ ਚਾਹੁੰਦਾ ਕਿਉਂਕਿ ਯਾਰ ਬਾਰਡਰ ਦੇ ਦੁੱਖ ਬਾਹਲੇ ਜ਼ਿਆਦੇ ਆ, ਸਾਨੂੰ ਪਤਾ, ਸਾਨੂੰ ਪੁੱਛ ਕੇ ਵੇਖੋ। ਸਾਡੀਆਂ ਜ਼ਮੀਨਾਂ ਦੇ ਰੇਟ ਅੱਧੇ, ਠੀਕ ਆ। ਤੇ ਅਸੀਂ ਮੰਨ ਲਓ ਇੱਥੋਂ ਪ੍ਰਾਪਰਟੀ ਵੇਚ ਕੇ ਪਿੱਛੇ ਕਿੱਥੇ ਜਾਵਾਂਗੇ? ਬੱਚੇ ਸਾਡੇ ਇੱਥੇ ਆ, ਫੈਮਲੀਆਂ ਸਾਡੀਆਂ ਇੱਥੇ ਆ, ਰਿਸ਼ਤੇਦਾਰੀਆਂ ਸਾਡੀਆਂ ਇੱਥੇ ਆ। ਤੇ ਜਿਹੜੇ ਮੇਰੇ ਬਾਹਲੇ ਵੀਰਾਂ ਨੂੰ ਸ਼ੌਂਕ ਚੜਿਆ ਨਾ ਵੀ ਅਸੀਂ ਲੈਣਾ ਵਾ, ਬਦਲਾ ਲੈਣਾ ਬਦਲਾ ਲੈਣਾ, ਤੇ ਵੀਰ ਮੇਰੇ ਆਇਓ ਇੱਥੇ ਬਾਰਡਰ ਤੇ, ਤੁਸੀਂ ਬਦਲਾ ਲੈ ਲਓ, ਅਸੀਂ ਵੀਰ ਤੁਹਾਡੇ ਲਈ ਜਗ੍ਹਾ ਲੈ ਲੈਂਦੇ ਆ। ਨਾਲੇ ਤੁਹਾਨੂੰ ਪਤਾ ਲੱਗੇ ਵੀ ਬਾਰਡਰ ਦੇ ਦੁੱਖ ਕੀ ਹੁੰਦੇ ਤੇ ਕੀ ਨਹੀਂ ਹੁੰਦੇ।
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।